ਸਮਾਣਾ ਸ਼ਹਿਰ ਕੀ ਸੜਕਾਂ ਕੇ ਹਾਲਾਤ ਦੇਖੋ ਤੁਸੀਂ। ਇਹ ਬੱਸ ਸਟੈਂਡ ਹੈ, ਬੱਸ ਸਟੈਂਡ ਤਹਿਸੀਲ ਰੋਡ। ਸੜਕ ਦੇ ਵਿੱਚ ਕਿੰਨੇ ਡੂੰਘੇ ਟੋਏ ਹੈ, ਰੋਜ਼ ਸੜਕਾਂ ਹਾਦਸੇ ਹੋ ਰਹੇ ਹੈ। ਕੋਈ ਮੋਟਰਸਾਈਕਲ ਸਵਾਰ ਇੱਥੋਂ ਗੁਜ਼ਰਦਾ ਹੈ ਤੇ ਉਧਰੋਂ ਕਾਰਾਂ ਆਉਂਦੀਆਂ, ਇੱਕਦਮ ਕੱਟ ਮਾਰਦਾ, ਗਿਰ ਜਾਂਦਾ ਹੈ। ਹਾਦਸੇ ਹੋ ਰਹੇ ਹੈ, ਜ਼ਖਮੀ ਹੋ ਰਹੇ ਹੈ। ਇਹ ਸੜਕਾਂ ਦੇ ਵਿੱਚ ਜਿਹੜੇ ਟੋਏ ਹੈ, ਇਹ ਸੜਕ ਹਾਦਸਾ ਨੂੰ ਸੱਦਾ ਦੇ ਰਹੇ ਹੈ। ਇਹਨਾਂ ਪਾਸੇ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ ਤਾਂ ਕਿ ਕੋਈ ਹਾਦਸਾ ਨਾ ਹੋਵੇ। ਇਹ ਸੜਕਾਂ ਦੇ ਖੱਡੇ ਕਦੋਂ ਭਰੇਗਾ ਪ੍ਰਸ਼ਾਸਨ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਲੋਕਾਂ ਨੂੰ ਇਨ ਖੱਡਾਂ ਕਰਕੇ ਹਾਦਸਿਆਂ ਦਾ ਸ਼ਿਕਾਰ ਹੋਣਾ ਪੈ ਰਿਹਾ ਹੈ। ਇਨ ਲੋਕਾਂ ਨਾਲ ਗੱਲਬਾਤ ਵੀ ਕਰਦੇ ਹਾਂ। ਇਹ ਜਿਹੜੇ ਸੜਕ ਦੇ ਹਾਲਾਤ ਹੈ ਸ਼ਹਿਰ ਦੀਆਂ।
ਇਹ ਤੇ ਪੁੱਛੋ, ਮੈਂ ਪਰਸੋਂ ਡਿੱਗ ਪਿਆ ਹਾਂ, ਬੁੱਢਾ ਬੰਦਾ, ਬ- ਮੈਂ ਘਰ ਦੀ ਨੂੰ ਸੱਟ ਲੱਗੀ ਹੈ, ਮੰਜੀ ਤੇ ਪਈ ਏ ਉਹ। ਹਾਂਜੀ, ਬੁਰਾ ਹਾਲ ਏ। ਉਧਰ ਮਾੜੇ ਕਣੀਆਂ ਪੈ ਗਈਆਂ ਤੇ ਖੱਡਾ, ਮੈਂ ਸਕੂਟੀ ਲੱਗਾ ਬੜੀ ਬਚਾਈ, ਫਿਰ ਡਿੱਗ ਪਏ ਸੀ, ਮਰਨੋਂ ਬਚ ਗਿਆ, ਬੁੱਢੇ ਬੰਦੇ ਆ।
ਇਹ ਸਾਰੀ ਟੁੱਟੀ ਪਈ ਹੈ ਸੜਕ?
ਸਾਰੀ ਟੁੱਟੀ ਪਈ ਹੈ, ਬੁਰਾ ਹਾਲ ਏ। ਇੱਕ ਉੱਥੇ ਉਹ ਜੋ ਵੱਡੇ ਰੋਡ ਤੇ ਉਹ ਕਿੱਡਾ ਬੁਰਾ ਹਾਲ ਏ, ਉਹਦੇ ਕੋਈ ਨਾ ਕੋਈ ਐਕਸੀਡੈਂਟ ਹੋਇਆ ਹੀ ਰਹਿੰਦਾ ਉੱਥੇ। ਹੁਣ ਵੇਖੋ, ਹੁਣ ਜਾਂ ਹੁਣ ਇਸ ਟਾਈਮ ਗੱਡੇ ਪਏ ਨੇ ਉੱਥੇ, ਬੜਾ ਬੁਰਾ ਹਾਲ ਏ।
ਬੂਟਾ ਸਿੰਘ ਨਾਮ ਹੈ ਸਰ।
ਆ ਬੂਟਾ ਸਿੰਘ, ਕੀ ਹਾਲਾਤ ਹੈ ਸੜਕਾਂ ਦੇ?
ਸਰ, ਸਾਹਮਣੇ ਹੀ ਦਿਖਦੇ ਨੇ ਹਾਲਾਤ। ਥੋੜੀ ਜਿਹੀ ਬਾਰਿਸ਼ ਹੋਣ ਨਾਲ ਤਾਂ ਬੱਸ ਅੱਡਾ ਪੂਰਾ ਭਰ ਜਾਂਦਾ ਜੀ। ਠੀਕ ਆ, ਮੇਨ ਤਹਿਸੀਲ ਰੋਡ ਆ, ਪੁਰਾਣੀ ਤਹਿਸੀਲ ਰੋਡ ਹੈ। ਪੂਰਾ ਦਿਨ ਸ਼ਹਿਰ ਦੀ ਟ੍ਰੈਫਿਕ ਹੈ ਇਹ ਰੋਡ ਤੇ, ਪੂਰਾ ਦਿਨ ਸ਼ਹਿਰ ਦੀ ਟ੍ਰੈਫਿਕ ਹੈ ਇਹ ਰੋਡ ਤੇ। ਮੇਨ ਬੱਸ ਸਟੈਂਡ ਦੇ ਬਾਹਰ ਦੀ ਆ ਜੀ ਇਹ, ਠੀਕ ਹੈ, ਮੇਨ ਬੱਸ ਸਟੈਂਡ ਦੇ ਬਾਹਰ ਦੀ ਆ। ਕੱਲ ਥੋੜੀ ਜਿਹੀ ਬਰਸਾਤ ਹੋਈ ਆ ਰਾਤੀ, ਬਰਸਾਤ ਹੋਣ ਨਾਲ ਤੁਹਾਡੇ ਸਾਹਮਣੇ ਹਾਲਾਤ।
ਇਹ ਟੋਏ ਜਿਹੜੇ ਪਏ ਹੈ, ਟੋਏ ਕਿੰਨੇ ਖਤਰਨਾਕ ਹੈ?
ਬੁਰਾ ਹਾਲ ਹੀ, ਵੇਖ ਲਓ ਤੁਸੀਂ ਆਪ ਹੀ। ਸਾਰੇ ਸਮਾਣੇ ਦੀ ਬੁਰਾ ਹਾਲ ਹੀ। ਬੰਦਾ ਸਿੰਘ ਬਹਾਦਰ ਚੌਂਕ 'ਚ ਹੀ ਵੇਖ ਲਓ ਤੁਸੀਂ ਜਾ ਕੇ, ਚੇਤਨ ਸਿੰਘ ਜੋੜਾ ਮਾਜਰਾ ਦੇ ਘਰ ਦੇ ਨਜ਼ਦੀਕ ਹੈ ਬਹੁਤ, ਉੱਥੇ ਬੁਰਾ ਹਾਲ ਹੈ। ਬਾਕੀ ਪੰਜਾਬ ਦਾ ਤੁਸੀਂ ਤੁਹਾਨੂੰ ਪਤਾ ਹੀ ਹੈ।
ਦੇਖੋ ਸਰ, ਬਹੁਤ ਭੈੜੀ ਹਾਲਤ ਹੈ ਸਮਾਣੇ ਦੀ ਤਾਂ। ਇਕੱਲਾ ਇਹ ਏਰੀਆ ਨਹੀਂ ਹੈਗਾ, ਸਮਾਣੇ ਦਾ ਸਾਰਾ ਏਰੀਆ ਜਿੰਨਾ ਵੀ ਹੈਗਾ ਉਹ ਸਾਰੇ ਹੀ ਗੜਬੜ ਹੈ ਉਹਦੇ ਚ। ਬੱਸ ਸਟੈਂਡ ਦਾ ਬੁਰਾ ਹਾਲ ਹੈ, ਬੱਸ ਸਟੈਂਡ ਅ, ਕ੍ਰਿਸ਼ਨਾ ਮਾਰਕੀਟ ਦਾ, ਆਹ ਇੱਧਰ ਜਿਹੜੀ ਬਮਨ ਆਉਂਦੀ ਆਪਣੀ, ਉਧਰ ਨੂੰ ਜਾਂਦੇ ਹਾਂ ਆਪਾਂ, ਆਹ ਬੱਸ ਸਟੈਂਡ ਤੋਂ ਅ, ਭਵਾਨੀਗੜ੍ਹ ਰੋਡ ਨੂੰ ਜਾਂਦੇ ਹਾਂ ਆਪਾਂ। ਐਡੇ ਐਡੇ ਖੱਡੇ ਨੇ ਜਿਹੜੇ ਰੋਜ਼ ਮੋਟਰਸਾਈਕਲਾਂ ਦੀ, ਗੱਡੀਆਂ ਦੀ ਆਪ ਚ ਟੱਕਰ ਆਉਂਦੀ ਹੈ। ਬੰਦੇ ਪੂਰੀ ਸਪੀਡ ਨਾਲ ਆਉਂਦੇ ਨੇ, ਉੱਥੇ ਟੱਕਰ ਵੱਜਦੀ ਹੈ, ਕੋਈ ਗਿਰਦਾ ਹੈ, ਕੋਈ ਵੱਜਦਾ ਹੈ, ਕੋਈ ਸੱਟਾਂ ਵੱਜਦੀਆਂ ਨੇ। ਬਹੁਤ ਭੈੜੀ ਹਾਲਤ ਹੈ।
ਕੀ ਹੋਣਾ ਚਾਹੀਦਾ? ਠੀਕ ਕਰੇ?
ਇਹ ਤਾਂ ਹੁਣ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਜੀ। ਜਿਹੜੀ ਕਮੇਟੀ ਹੈ, ਮਿਊਨਿਸਪਲ ਕਮੇਟੀ ਹੈ, ਇਹਦੇ ਮੈਂਬਰ ਨੇ ਜਿਹੜੇ, ਉਹਨਾਂ ਨੂੰ ਧਿਆਨ ਦੇਣਾ ਚਾਹੀਦਾ। ਫਿਰ ਆਪਣੇ ਜਿਹੜੇ ਹਲਕੇ ਦੇ ਇੰਚਾਰਜ ਨੇਗੇ, ਹਾਂਜੀ, ਹੁਣ ਤਾਂ ਮਿਨਿਸਟਰ ਨੇ ਉਹ ਹਲਕੇ ਦੇ, ਮਤਲਬ ਐਮਐਲਏ ਵੀ ਨੇ, ਮਿਨਿਸਟਰ ਵੀ ਨੇ, ਉਹਨਾਂ ਨੂੰ ਸਭ ਤੋਂ ਵੱਧ ਆਪਣੇ ਹਲਕੇ ਦੇ ਵਿੱਚ ਧਿਆਨ ਦੇਣਾ ਚਾਹੀਦਾ।
ਠੀਕ।
ਬਹੁਤ ਭੈੜੀ ਹਾਲਤ ਹੈ।
ਠੀਕ ਹੈ, thank you.
Sir, ਮੇਰੇ ਮਤਲਬ ਧਿਆਨ 'ਚ ਹੈ ਜੀ, ਅਸੀਂ ਇੰਸਟਰਕਸ਼ਨ ਦੇਤੀਆਂ ਆਪਣਾ ਈਓ ਨੂੰ, ਈਓ ਸਾਹਿਬ ਨੂੰ ਕਹਿ ਦਿੱਤਾ ਤੇ ਉਹ ਅੰਡਰ ਪ੍ਰੋਸੈਸ ਹੈ। ਜਲਦੀ ਇਹ ਆਪਾਂ ਜਿਹੜਾ ਤਾਂ ਪੈਚ ਵਰਕ ਉਹ ਸ਼ੁਰੂ ਕਰਵਾ ਦਾਂਗੇ।
ਕਿੰਨੇ ਕੁ ਦਿਨ ਤੋਂ ਉਮੀਦ ਕਰੀਏ?
ਇਸੇ ਹਫਤੇ ਕਰਵਾ ਦਾਂਗੇ ਜੀ, ਇਸੇ ਹਫਤੇ ਹੋ ਜਾਊਗਾ, ਹਾਂਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.